ਅਪ੍ਰੈਲ 22 ਨੂੰ ਥਾਣਾ ਕਚਹਿਰੀਆਂ ਦੇ ਵਿੱਚ ਕੈਬਨ ਲਿਆ ਰਣਜੀਤ ਸਿੰਘ ਤੇ ਲੱਖੇ ਦੇ ਪੀਏ।
ਪਾਇਲ ਦੀ ਗੱਲ ਹੈ?
ਪਾਇਲ ਦੀ ਗੱਲ ਆ ਜੀ। ਉਹਨਾਂ ਤੋਂ ਕੈਬਨ ਲੈ ਲਿਆ, 3,10,000 ਰੁਪਈਆ ਉਹਨਾਂ ਨੂੰ ਦੇ ਦਿੱਤਾ ਸੀ।
ਅੱਛਾ ਜੀ।
ਉਹਨਾਂ ਨੇ ਸਾਨੂੰ ਨਾ ਕਬਜ਼ਾ ਦਿੱਤਾ, ਨਾ ਸਾਡੇ ਪੈਸੇ ਵਾਪਸ ਕੀਤੇ। ਔਰ ਹੁਣ ਉਹਨਾਂ ਨੇ ਉਹ ਕਿਰਾਏ ਤੇ 10,000 ਰੁਪਈਆ ਮਹੀਨਾ ਕਿਰਾਇਆ ਪਰ ਮੰਥ ਲੈ ਰਹੇ ਨੇ।
ਅੱਛਾ ਜੀ।
ਤੇ ਅਸੀਂ ਪਹਿਲਾਂ ਸਮਝੌਤਾ ਕਰਾਇਆ ਕਿ ਅਸੀਂ ਪੈਸੇ ਵਾਪਸ ਕਰਾਂਗੇ, ਤੇ ਪੈਸੇ ਵਾਪਸ ਨਹੀਂ ਕਰੇ। ਅੱਜ ਕੱਲ੍ਹ, ਅੱਜ ਕੱਲ੍ਹ ਕਰਦੇ ਕਰਦੇ ਹੁਣ ਸਾਨੂੰ ਧਮਕੀਆਂ ਦੇ ਰਹੇ ਨੇ ਵੀ ਅਸੀਂ ਮਾਨਹਾਨੀ ਦਾ ਕੇਸ ਕਰ ਦਾਂਗੇ ਤੇਰੇ ਤੇ, ਤੈਨੂੰ ਅਸੀਂ ਫਸਾ ਦਾਂਗੇ, ਤੈਨੂੰ ਝੂਠਾ ਕੇਸ ਕਰ ਦਾਂਗੇ, ਤੈਨੂੰ ਐਕਸੀਡੈਂਟ ਕਰਾ ਕੇ ਮਰਵਾ ਦਾਂਗੇ। ਦੌਲਤ ਗਿਆਸਪੁਰਾ ਸਾਡੇ ਮਨਿੰਦਰ ਸਿੰਘ ਗਿਆਸਪੁਰਾ ਕੋਲ ਗਏ ਸੀਗੇ ਵੀ ਸਾਡਾ ਤੁਸੀਂ ਜਾਂ ਤਾਂ ਪਰਚਾ ਦਰਜ ਕਰਾਓ, ਨਹੀਂ ਸਾਨੂੰ ਪੈਸੇ ਦੇ ਦਿਓ। ਉਹਨਾਂ ਨੇ ਸਾਡੀ ਕੋਈ ਵੀ ਸੁਣੀ ਨਹੀਂ ਗੀ ਤੇ ਉਹ ਕਹਿੰਦੇ ਤੁਸੀਂ ਪੈਸੇ ਦਿੱਤੇ ਹੀ ਕਿਉਂ? ਮੈਂ ਤਾਂ ਚਮਾਰਾਂ ਦੇ ਘਰ ਪੈਦਾ ਹੋਇਆ, ਤੁਸੀਂ ਲੱਖਾਂ ਦੀਆਂ ਗੱਲਾਂ ਕਰ ਰਹੇ ਹੋ, ਪਰ ਅਸੀਂ ਕੁਝ ਨਹੀਂ ਕਰ ਸਕਦੇ।
ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਜੀ ਨੂੰ ਇਹੀ ਅਪੀਲ ਕਰਦੀ ਹਾਂ ਕਿ ਉਹ ਸੱਚਾਈ ਨੂੰ ਇਨਸਾਫ ਦਿਵਾਉਣ। ਜੋ ਇੱਕ ਸੱਚਾ ਇਨਸਾਨ ਉਹ ਇਕੱਲਾ ਹੀ ਫਿਰ ਰਿਹਾ ਵਾ, ਥਾਂ ਥਾਂ ਤੇ ਗੁਹਾਰਾਂ ਲਾਉਂਦਾ ਹੈ। ਮੈਂ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਦਾ ਸਾਥ ਦਿੱਤਾ ਜਾਵੇ। ਰੱਬ ਨਾ ਕਰੇ, ਜਿਵੇਂ ਇਹ ਇੰਨੇ ਦੁਖੀ ਨੇ ਕਿ ਥਾਂ ਥਾਂ ਤੇ ਗੁਹਾਰ ਲਾਉਂਦੇ ਨੇ, ਕੋਈ ਵੀ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ, ਉਹ ਇਹਨਾਂ ਦਾ ਦੱਸੋ ਕੌਣ ਜ਼ਿੰਮੇਵਾਰ ਹੈ ਜੀ?
ਸਾਡੇ ਡੀਐਸਪੀ ਸਾਹਿਬ ਕੋਲੇ ਮੈਂ ਤਿੰਨ ਚਾਰ ਵਾਰੀ ਜਾ ਕੇ ਆਇਆ ਤੇ ਆਪਣੇ ਡੀਐਸਪੀ ਸਾਹਿਬ ਜੇ ਮੌਜੂਦਾ ਡੀਐਸਪੀ ਸਾਹਿਬ, ਤੇ ਇਹਨਾਂ ਨੇ ਵੀ ਕੋਈ ਗੌਰ ਨਹੀਂ ਕੀਤੀ। ਇਹ ਥੋੜ੍ਹੇ ਦਿਨ ਪਹਿਲਾਂ ਜਾ ਕੇ ਆਏ, ਕਹਿੰਦੇ ਅਸੀਂ ਡਿਸਕਸ ਕਰਾਂਗੇ। ਮੈਂ ਕਿਹਾ ਮੇਰਾ ਵੀ ਪਰਚਾ ਦਰਜ ਹੋਣਾ ਚਾਹੀਦਾ, ਮੈਨੂੰ ਨਿਆਂ ਮਿਲਣਾ ਚਾਹੀਦਾ। ਅਗਰ ਨਹੀਂ ਨਿਆਂ ਮਿਲਦਾ ਤਾਂ ਮੈਨੂੰ ਹੋਰ ਕੋਈ ਗਲਤ ਸਟੈਪ ਨਾ ਚੱਕਣਾ ਪਵੇ, ਕਿਉਂ ਮੈਂ
ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮੋਹਨ ਸਿੰਘ ਆ ਜੀ, ਮੋਹਨ ਸਿੰਘ, ਪਿੰਡ ਘਲੋਟੀ।
ਹਾਂਜੀ, ਅੱਜ ਤੁਸੀਂ ਡੀਐਸਪੀ ਦਫ਼ਤਰ ਪਾਇਲ ਪਹੁੰਚੇ ਹੋ, ਕਿਹੜੀ ਸ਼ਿਕਾਇਤ ਨੂੰ ਲੈ ਕੇ ਪਹੁੰਚੇ ਹੋ?
ਅਸੀਂ ਸ਼ਿਕਾਇਤ ਲੈ ਕੇ ਆਏ ਹਾਂ ਜੀ, ਘੱਟ ਤੋਂ ਘੱਟ ਅਸੀਂ 26 ਮਹੀਨਿਆਂ ਤੋਂ ਚੱਕਰ ਲਾ ਰਹੇ ਹਾਂ, ਥਾਣਾ ਪਾਇਲ ਲੁਧਿਆਣਾ ਧੱਕੇ ਖਾਂਦੇ ਰਹੇ ਹਾਂ। ਸਾਡੇ ਪੈਸੇ ਸਿਰਫ ਲੀਡਰਾਂ ਦੀ ਬਦੌਲਤ ਚੜ੍ਹੇ ਹੋਏ ਨੇ। ਲੀਡਰਾਂ ਨੇ ਸਾਡੇ ਨਾਲ ਠੱਗੀ ਮਾਰੀ ਹੈ, 420 ਕੀਤੀ ਆ। ਇੱਥੇ ਥਾਣੇ ਅਸੀਂ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਦੀ ਵੀ ਦਰਖਾਸਤ ਦਿੱਤੀ ਆ। ਇੱਥੇ ਉਹਨਾਂ ਦਾ ਜ਼ੋਰ ਚੱਲ ਰਿਹਾ ਥਾਣਾ ਪਾਇਲ ਦੇ ਵਿੱਚ, ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਕਾਰਵਾਈ ਬਦੌਲਤ ਤਾਂ ਇੱਥੇ ਆਏ ਆ। ਤੇ ਵਿਸ਼ਾ ਇਹ ਹੈਗਾ ਕਿ ਅਸੀਂ ਥਾਣਾ 22 ਦੇ ਵਿੱਚ 4 ਅਪ੍ਰੈਲ 22 ਨੂੰ ਥਾਣਾ ਕਚਹਿਰੀਆਂ ਦੇ ਵਿੱਚ ਕੈਬਨ ਲਿਆ ਰਣਜੀਤ ਸਿੰਘ ਤੇ ਲੱਖੇ ਦੇ ਪੀਏ।
ਪਾਇਲ ਦੀ ਗੱਲ ਹੈ?
ਪਾਇਲ ਦੀ ਗੱਲ ਆ ਜੀ। ਉਹਨਾਂ ਤੋਂ ਕੈਬਨ ਲੈ ਲਿਆ, 3,10,000 ਰੁਪਈਆ ਉਹਨਾਂ ਨੂੰ ਦੇ ਦਿੱਤਾ ਸੀ।
ਅੱਛਾ ਜੀ।
ਉਹਨਾਂ ਨੇ ਸਾਨੂੰ ਨਾ ਕਬਜ਼ਾ ਦਿੱਤਾ, ਨਾ ਸਾਡੇ ਪੈਸੇ ਵਾਪਸ ਕੀਤੇ। ਔਰ ਹੁਣ ਉਹਨਾਂ ਨੇ ਉਹ ਕਿਰਾਏ ਤੇ 10,000 ਰੁਪਈਆ ਮਹੀਨਾ ਕਿਰਾਇਆ ਪਰ ਮੰਥ ਲੈ ਰਹੇ ਨੇ।
ਅੱਛਾ ਜੀ।
ਤੇ ਅਸੀਂ ਪਹਿਲਾਂ ਸਮਝੌਤਾ ਕਰਾਇਆ, ਅਸੀਂ ਪੈਸੇ ਵਾਪਸ ਕਰਾਂਗੇ, ਤੇ ਪੈਸੇ ਵਾਪਸ ਨਹੀਂ ਕਰੇ। ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਕਰਦੇ ਹੁਣ ਸਾਨੂੰ ਧਮਕੀਆਂ ਦੇ ਰਹੇ ਨੇ ਵੀ ਅਸੀਂ ਮਾਨਹਾਨੀ ਦਾ ਕੇਸ ਕਰ ਦਾਂਗੇ ਤੇਰੇ ਤੇ, ਤੈਨੂੰ ਅਸੀਂ ਫਸਾ ਦਾਂਗੇ, ਤੈਨੂੰ ਝੂਠਾ ਕੇਸ ਕਰ ਦਾਂਗੇ, ਤੈਨੂੰ ਐਕਸੀਡੈਂਟ ਕਰਾ ਕੇ ਮਰਵਾ ਦਾਂਗੇ। ਤੇ ਮੈਂ ਇਹਨਾਂ ਤੋਂ ਇੰਨਾ ਦੁਖੀ ਹਾਂ ਕਿ ਰਾਜਨੀਤੀ ਤੋਂ ਬਹੁਤ ਜ਼ਿਆਦਾ ਤੰਗ ਆ ਗਿਆ। ਮੈਂ ਇਹਦੇ ਬਦੌਲਤ ਗਿਆਸਪੁਰਾ, ਸਾਡੇ ਮਨਿੰਦਰ ਸਿੰਘ ਗਿਆਸਪੁਰਾ ਕੋਲ ਗਏ ਸੀਗੇ ਵੀ ਸਾਡਾ ਤੁਸੀਂ ਜਾਂ ਤਾਂ ਪਰਚਾ ਦਰਜ ਕਰਾਓ, ਨਹੀਂ ਸਾਨੂੰ ਪੈਸੇ ਦੇ ਦਿਓ।
ਅੱਛਾ ਜੀ।
ਉਹਨਾਂ ਨੇ ਸਾਡੀ ਕੋਈ ਵੀ ਸੁਣੀ ਨਹੀਂ ਗੀ ਤੇ ਉਹ ਕਹਿੰਦੇ ਤੁਸੀਂ ਪੈਸੇ ਦਿੱਤੇ ਹੀ ਕਿਉਂ? ਮੈਂ ਤਾਂ ਚਮਾਰਾਂ ਦੇ ਘਰ ਪੈਦਾ ਹੋਇਆ, ਤੁਸੀਂ ਲੱਖਾਂ ਦੀ ਗੱਲਾਂ ਕਰ ਰਹੇ ਹੋ, ਪਰ ਅਸੀਂ ਕੁਝ ਨਹੀਂ ਕਰ ਸਕਦੇ।
ਅੱਛਾ ਜੀ। ਹੂੰ ਹੂੰ
ਤੇ ਉਦੋਂ ਬਾਅਦ ਮੈਂ ਗਿਆ ਬੈਂਸ, ਸਿਮਰਜੀਤ ਬੈਂਸ, ਜੋ ਵੀ ਮੈਨੂੰ ਕੋਈ ਨਹੀਂ ਰਾਹ ਦਿੱਤਾ।
ਹੂੰ
ਉਹ ਵੀ ਸਿਰਫ ਜਾਂ ਤਾਂ ਜਨਾਨੀਆਂ ਦੀ ਸੁਣਦੇ ਨੇ ਜਾਂ ਪ੍ਰਵਾਸੀ ਭਾਈਆਂ ਦੀ ਸੁਣਦੇ ਨੇ।
ਅੱਛਾ ਜੀ।
ਤੇ ਉਦੋਂ ਬਾਅਦ ਡਿਪਟੀ ਕਮਿਸ਼ਨਰ ਕੀ, ਖੰਨੇ ਐਸਐਸਪੀ, ਧੱਕੇ ਖਾ ਖਾ ਕੇ ਹੁਣ ਤੰਗ ਹੋ ਚੁੱਕੇ ਹਾਂ ਅਸੀਂ। ਹੁਣ ਮੈਂ ਇਹੀ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਵੀ ਤੁਹਾਡੀ ਜਿਹੜੀ ਇਹ ਪੁਲਿਸ ਆ, ਇਹ ਸਿਰਫ ਐਵੇਂ ਨਾਂ ਦੀ ਪੁਲਿਸ ਆ, ਕੋਈ ਸਭ ਇੱਥੇ ਚੱਲਦਾ। ਜੇ ਮੈਂ ਤਾਂ ਪੈਸੇ ਇਹਨਾਂ ਨੂੰ ਦੇ ਦੇਵਾਂ ਤਾਂ ਅੱਜ ਕੰਮ ਹੁੰਦਾ, ਮੈਂ ਪੈਸੇ ਦੇ ਨਹੀਂ ਸਕਦਾ ਤੇ ਇਸ ਕਰਕੇ ਮੇਰਾ ਕੰਮ ਨਹੀਂ ਹੋ ਰਿਹਾ। ਮੈਂ 26 ਮਹੀਨਿਆਂ ਤੋਂ ਇੰਨਾ ਪਰੇਸ਼ਾਨ ਆ ਕਿ ਅਗਰ ਮੇਰਾ ਕੋਈ ਹੱਲ ਨਹੀਂ ਹੋਇਆ, ਮੇਰਾ ਇਹਨਾਂ ਤੇ ਪਰਚਾ ਦਰਜ ਨਹੀਂ ਹੋਇਆ ਜਾਂ ਮੇਰਾ ਇਨਸਾਫ ਨਹੀਂ ਮਿਲਦਾ, ਮੈਂ ਸੁਸਾਈਡ ਕਰਨ ਨੂੰ ਮਜਬੂਰ ਹੋਊਂਗਾ। ਬਸ ਇਹੀ ਮੇਰੀ ਬੇਨਤੀ ਆ, ਮੈਨੂੰ ਨਿਆਂ ਮਿਲਣਾ ਚਾਹੀਦਾ। ਭਗਵੰਤ ਮਾਨ ਜੀ, ਛੇਤੀ ਤੋਂ ਛੇਤੀ ਮੇਰੀ ਕਾਰਵਾਈ ਤੇ ਗੌਰ ਕੀਤਾ ਜਾਵੇ।
ਮੋਹਨ ਸਿੰਘ ਜੀ, ਕਿਹੜੇ ਸਾਲ ਦੀ ਗੱਲ ਹੈ ਜੀ ਜਦੋਂ ਤੁਸੀਂ ਕੀਤੀ ਆ ਇਹ?
ਇਹ 22 ਦੀ ਗੱਲ ਆ ਜੀ, 4 ਅਪ੍ਰੈਲ, 10 ਅਪ੍ਰੈਲ, 10/4/22 ਦੀ, 22 ਨੂੰ ਪੈਸੇ ਦਿੱਤੇ ਸੀਗੇ ਜੀ।
ਤੇ ਕਿੰਨੀ ਰਕਮ ਤੁਹਾਡੀ ਜੀ ਪੂਰੀ?
3,10,000 ਰੁਪਈਆ ਜੀ।
ਤੇ ਪੁਲਿਸ ਤੁਸੀਂ ਕੋਲੇ ਕਿੰਨੀਆਂ ਤੁਸੀਂ ਸ਼ਿਕਾਇਤਾਂ ਕਰ ਚੁੱਕੇ ਹੋ ਹੁਣ ਤੱਕ?
ਪੁਲਿਸ ਕੋਲੇ ਅਨੇਕਾਂ ਹੀ ਕਰ ਚੁੱਕੇ ਆ। ਸਾਡੇ ਡੀਐਸਪੀ ਸਾਹਿਬ ਕੋਲੇ ਮੈਂ 3-4 ਵਾਰੀ ਜਾ ਕੇ ਆਇਆ ਤੇ ਆਪਣੇ ਡੀਐਸਪੀ ਸਾਹਿਬ ਜੇ ਮੌਜੂਦਾ ਡੀਐਸਪੀ ਸਾਹਿਬ, ਤੇ ਇਹਨਾਂ ਨੇ ਵੀ ਕੋਈ ਗੌਰ ਨਹੀਂ ਕੀਤੀ।
ਹਾਂਜੀ।
ਇਹ ਥੋੜ੍ਹੇ ਦਿਨ ਪਹਿਲਾਂ ਜਾ ਕੇ ਆਏ, ਕਹਿੰਦੇ ਅਸੀਂ ਡਿਸਕਸ ਕਰਾਂਗੇ। ਮੈਂ ਕਿਹਾ ਮੇਰਾ ਵੀ ਪਰਚਾ ਦਰਜ ਹੋਣਾ ਚਾਹੀਦਾ, ਮੈਨੂੰ ਨਿਆਂ ਮਿਲਣਾ ਚਾਹੀਦਾ। ਅਗਰ ਨਹੀਂ ਨਿਆਂ ਮਿਲਦਾ ਤਾਂ ਮੈਨੂੰ ਹੋਰ ਕੋਈ ਗਲਤ ਸਟੈਪ ਨਾ ਚੱਕਣਾ ਪਵੇ, ਕਿਉਂ ਮੈਂ ਇੰਨਾ ਦੁਖੀ ਹਾਂ ਕਿ ਬਹੁਤ ਜ਼ਿਆਦਾ ਦੁਖੀ ਹਾਂ।
ਹਾਂਜੀ। ਤੁਹਾਨੂੰ ਲੱਗਦਾ ਵੀ ਸਿਆਸੀ ਦਬਾਅ ਕਰਕੇ ਪੁਲਿਸ ਪਰਚਾ ਦਰਜ ਨਹੀਂ ਕਰਦੇ?
ਹਾਂਜੀ, ਸਿਆਸੀ ਦਬਾਅ ਕਰਕੇ ਇਹ ਫਿਰ ਸਾਡੇ ਲੋਕਾਂ ਨੂੰ ਕਿਉਂ ਦਬਾ ਰਹੇ ਨੇ? ਇਹ ਸਾਡੇ ਲੋਕ ਮੂਰਖ ਨੇ ਜਿਹੜੇ ਇਹਨਾਂ ਦੇ ਮਗਰ ਝੰਡੇ ਚੱਕੀ ਫਿਰਦੇ ਨੇ। ਇਹ ਚੋਰ ਨੇ। ਗਿਆਸਪੁਰਾ ਸਾਹਿਬ ਪਹਿਲਾਂ ਤਾਂ ਟਵੀਟਰ ਟਵੀਟੀ ਖੇਲਦੇ ਸੀਗੇ ਕਿ ਰੇਤਾ ਵੇਚਤਾ, ਮੇਰੇ ਕੋਲ ਵੀਡੀਓ ਨੇ, ਇਹ ਆ ਮੈਂ ਕਰ ਦੂੰ ਲੱਖੇ ਨੂੰ, ਉਹ ਕਰ ਦੂੰ।
ਹੂੰ
ਜਦੋਂ ਲੱਖੇ ਨੇ ਹਿੱਸਾ ਦੇ ਦਿੱਤਾ, ਗਿਆਸਪੁਰਾ ਸਾਹਿਬ ਵੀ ਚੁੱਪ ਕਰ ਗਏ। ਸਾਰੇ ਇੱਕੇ ਨੇ, ਆਮ ਪਾਰਟੀ, ਕਾਂਗਰਸ ਸਭ ਇੱਕ ਨੇ। ਕਿਉਂ ਇਹ ਦਬਾਉਣਾ ਚਾਹੁੰਦੇ ਨੇ? ਮੈਂ ਦਬਦਾ ਨਹੀਂਗਾ, ਮੈਨੂੰ ਨਿਆਂ ਮਿਲਣਾ ਚਾਹੀਦਾ ਜੀ।
ਕਿਸੇ ਸਰਕਾਰੀ ਜਾਂ ਗੈਰ ਸਰਕਾਰੀ ਮੁਲਾਜ਼ਮ ਨੇ ਤੁਹਾਡੇ ਤੋਂ ਕੋਈ ਪੈਸੇ ਦੀ ਮੰਗ ਕੀਤੀ ਆ?
ਪੈਸੇ ਦੀ ਮੰਗ ਤਾਂ ਇਹ ਗਾ ਕਿ ਪੈਸੇ ਦੀ ਮੰਗ ਉਹ ਮੰਗਦੇ ਨਹੀਂਗੇ ਤੇ ਤਾਂ ਹੀ ਕੰਮ ਨਹੀਂ ਹੋ ਰਿਹਾ।
ਹੂੰ
ਜੇ ਅਗਰ ਮੈਂ ਪੈਸੇ ਦੇ ਦੇਵਾਂ ਅੱਜ, ਮੇਰੇ ਕੋਲ ਪੈਸੇ ਦੇਣ ਨੂੰ ਹੈ ਨਹੀਂ, ਫਿਰ ਤਾਂ ਇਕੱਲੇ ਕਾਰਵਾਈ ਹੁੰਦੀ ਆ।
ਠੀਕ ਹੈ। ਹੂੰ
ਜਦੋਂ ਮੇਰੇ ਕੋਲ ਪੈਸਾ ਨਹੀਂ ਹੈ ਦੇਣ ਨੂੰ, ਮੈਂ ਤਾਂ ਪਹਿਲਾਂ ਹੀ ਲੁੱਟ ਲਿਆ।
ਹੂੰ
ਪਹਿਲਾਂ ਕੁਛ ਲੁਧਿਆਣੇ ਮੇਰੇ ਪੈਸੇ ਨੇ ਪੈਸੇ, ਕੁਛ ਇਹਨਾਂ ਨੇ ਲੁੱਟ ਲਿਆ।
ਹੂੰ
ਮੈਂ ਤਾਂ 15 ਲੱਖ ਰੁਪਏ ਤੇ ਮੈਂ ਜ਼ਮੀਨ ਵੇਚ ਕੇ ਪੈਸੇ ਲਾਏ ਹੋਏ ਨੇ। ਮੈਂ ਤਾਂ ਜ਼ਮੀਨ ਵੇਚ ਕੇ ਪੈਸੇ ਲਾਏ ਨੇ ਜੀ।
ਹਾਂਜੀ, ਕਿੰਨਾ ਕਿੰਨਾ ਵਿਅਕਤੀਆਂ ਦੇ ਬਾਈ ਨੇਮ ਤੁਸੀਂ ਕੰਪਲੇਂਟ ਦਿੱਤੀ ਹੋਈ ਹੈ?
ਰਣਜੀਤ ਸਿੰਘ ਪੁੱਤਰ ਪ੍ਰੀਤਮ ਸਿੰਘ, ਗੁਰਪ੍ਰੀਤ ਸਿੰਘ, ਜੋਗਿੰਦਰ ਸਿੰਘ, ਸੁੱਖਾ ਸਿੰਘ, ਇਹ ਤਿੰਨ ਜਣਿਆਂ ਤੇ ਮੈਂ ਦਰਖਾਸਤ ਦਿੱਤੀ ਹੈ ਪਾਇਲ, ਥਾਣਾ ਪਾਇਲ ਦੇ ਅੰਦਰ।
ਹਾਂਜੀ, ਤੇ ਕੋਈ ਮਤਲਬ ਪੁਲਿਸ ਨੇ ਕੇਸ ਰਜਿਸਟਰ ਨਹੀਂ ਕੀਤਾ?
ਹਾਂਜੀ, ਨਹੀਂ, ਕੋਈ ਰਜਿਸਟਰ ਨਹੀਂ ਕਰਿਆ। ਮੈਂ ਹਰ ਮਹੀਨੇ ਦੋ ਚਾਰ ਚੱਕਰ ਲਾਉਣਾ, ਮਿੰਨਤ ਵਾਲਾ ਕਰਦਾ। ਜਿੰਨੇ ਕਿੰਨੇ SHO ਬਦਲ ਗਏ, ਪਹਿਲਾਂ ਅਮਰੀਕ ਸਿੰਘ ਗਰੇਵਾਲ ਤੇ ਕਿੰਨੇ SHO, ਕਿੰਨੇ DSP ਜਾਤੇ ਹੋਏ, DSP ਸਾਹਿਬ ਆਏ ਨੇ, ਇਹਨਾਂ ਕੋਲ ਵੀ ਤਿੰਨ ਵਾਰ ਜਾ ਚੁੱਕੇ ਹਾਂ ਵੀ ਮੈਨੂੰ ਕੋਈ ਨਿਆਂ ਦਿਵਾਓ, ਬਸ ਵਾਪਸ ਭੇਜ ਦਿੰਦੇ ਨੇ ਇੱਕ।
ਕੋਈ ਸੁਣਵਾਈ ਨਹੀਂ ਹੈ।
ਨਹੀਂ, ਕੋਈ ਸੁਣਵਾਈ ਨਹੀਂ ਜੀ।
ਹਾਂਜੀ ਮੈਡਮ, ਅੱਜ ਤੁਸੀਂ ਸਰਦਾਰ ਮੋਹਨ ਸਿੰਘ ਘਲੋਟੀਨਾ ਪੁਲਿਸ ਥਾਣੇ ਪਹੁੰਚੇ ਹੋ, ਕੀ ਮਸਲਾ ਜੀ ਦੱਸੋਗੇ?
ਹਾਂਜੀ, ਮੈਂ ਮਨਪ੍ਰੀਤ ਕੌਰ ਘੁੜਾਣੀ ਕਲਾਂ ਤੋਂ ਆਮ ਆਦਮੀ ਪਾਰਟੀ ਦੀ ਵਰਕਰ ਹਾਂ। ਇਹਨਾਂ ਨਾਲ ਮੈਂ ਪਹੁੰਚੀ ਹਾਂ ਇੱਥੇ। ਇਹ 2.5 ਸਾਲਾਂ ਤੋਂ ਖੱਜਲ ਖੁਆਰ ਹੋ ਰਹੇ ਨੇ, ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਕਾਫੀ ਟਾਈਮ ਹੋ ਗਿਆ ਇਹਨਾਂ ਦਾ ਜੋ ਮਸਲਾ ਵਾ ਪਾਇਲ ਹਲਕੇ ਦੇ ਵਿੱਚ ਐਮਐਲਏ ਦੇ ਪੀਏ ਲੱਖਾ ਦੇ, ਐਮਐਲਏ ਦੇ ਪੀਏ ਲੱਖਾ ਦਾ ਜੋ ਪੀਏ ਸੀਗਾ, ਉਹਨਾਂ ਨੇ ਇਹਨਾਂ ਨੇ ਪੈਸੇ ਦਾ ਘਪਲਾ ਕਰਿਆ ਜੀ।
ਹਾਂਜੀ, ਕੀ ਨਾਂ ਜੀ ਉਹਨਾਂ ਦੇ ਪੀਏ ਦਾ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ ਪੀਏ ਦਾ ਨਾਮ ਹੈ ਜੀ ਉਹਨਾਂ ਦਾ। ਉਹ ਕੁਝ ਨਹੀਂ ਕਰ ਰਹੇ ਹੈਗੇ।
ਅੱਛਾ ਜੀ,
ਪੈਸੇ ਵਾਪਸ ਤਾਂ ਚਲੋ ਦੂਰ ਦੀ ਗੱਲ, ਪਰ ਉਹਨਾਂ 'ਤੇ ਪਰਚਾ ਹੋਣਾ ਚਾਹੀਦਾ ਜੀ, ਕਿਉਂਕਿ ਇਹਨਾਂ ਦਾ ਇਨਸਾਫ ਮਿਲਣਾ ਚਾਹੀਦਾ ਜੀ।
ਬਿਲਕੁਲ।
ਪਰਚਾ ਹੋਊਗਾ ਤਾਂ ਪੈਸੇ ਤਾਂ ਕੋਈ ਵੱਡੀ ਗੱਲ ਨਹੀਂ, ਕਿਉਂਕਿ ਟਾਈਮ ਹੋਵੇ ਥੋੜ੍ਹਾ ਹੋਵੇ ਤਾਂ ਵੀ ਇਹ ਜੀ 2.5-3 ਸਾਲ ਹੋ ਚੁੱਕੇ ਨੇ, ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ।
ਹਾਂਜੀ,
ਇਹ ਥਾਂ ਥਾਂ 'ਤੇ ਗੁਹਾਰ ਲਾਉਂਦੇ ਪਏ ਨੇ ਅਤੇ ਸੱਚਾਈ ਦੇ ਅੱਜ ਦਾ ਟਾਈਮ ਨਹੀਂ ਹੈਗਾ ਜੀ। ਸੱਚਾਈ ਜਾਗਰੂਕ ਕਰੋ ਲੋਕਾਂ ਨੂੰ, ਇਹਨਾਂ ਨੂੰ।
ਆਮ ਆਦਮੀ ਪਾਰਟੀ ਦੇ ਇੱਕ ਵਰਕਰ ਹੋਣ ਦੇ ਨਾਤੇ ਤੁਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰੋਗੇ?
ਮੈਂ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਜੀ ਨੂੰ ਇਹੀ ਅਪੀਲ ਕਰਦੀ ਹਾਂ ਕਿ ਉਹ ਸੱਚਾਈ ਨੂੰ ਇਨਸਾਫ ਦਿਵਾਉਣ। ਜੋ ਇੱਕ ਸੱਚਾ ਇਨਸਾਨ ਉਹ ਇਕੱਲਾ ਹੀ ਫਿਰ ਰਿਹਾ ਵਾ, ਥਾਂ ਥਾਂ 'ਤੇ ਗੁਹਾਰਾਂ ਲਾਉਂਦਾ। ਮੈਂ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਦਾ ਸਾਥ ਦਿੱਤਾ ਜਾਵੇ। ਰੱਬ ਨਾ ਕਰੇ ਜਿਵੇਂ ਇਹ ਇੰਨੇ ਦੁਖੀ ਨੇ ਕਿ ਥਾਂ ਥਾਂ 'ਤੇ ਗੁਹਾਰ ਲਾਉਂਦੇ ਨੇ, ਕੋਈ ਵੀ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ, ਉਹ ਇਹਨਾਂ ਦਾ ਦੱਸੋ ਕੌਣ ਜ਼ਿੰਮੇਵਾਰ ਹੈ ਜੀ? ਦੱਸੋ। ਇਹਨਾਂ ਦੇ ਪਰਿਵਾਰ, ਇਹਨਾਂ ਦਾ ਆਪਦਾ ਪਰਸਨਲ ਮੈਟਰ ਘਰੇ 100 ਹੁੰਦੇ ਆ ਨਾ ਹਰ ਇੱਕ ਦਾ, ਵੀ ਇਹਨਾਂ ਦੇ ਜੋ ਜਾਨੀ ਮਾਲੀ ਦਾ ਨੁਕਸਾਨ ਆ, ਉਹ ਜਿਹੜੇ ਇਹਨਾਂ ਨਾਲ 420 ਕਰਕੇ ਗਏ ਨੇ ਉਹ ਜ਼ਿੰਮੇਵਾਰ ਹੋਣਗੇ, ਕਿਉਂਕਿ ਇਹ ਸੁਸਾਈਡ ਕਰਨ ਨੂੰ ਮਜਬੂਰ ਨੇ ਅੱਜ। ਇਹਨਾਂ ਨੂੰ ਬੜੀ ਮੁਸ਼ਕਲ ਨਾਲ ਅਸੀਂ ਰੋਕ ਰਹੇ ਹਾਂ, ਇਹ ਸਾਡੇ ਕੋਲ ਆਏ ਨੇ, ਅਸੀਂ ਇਹਨਾਂ ਦੀ ਹੈਲਪ ਕਰਨੀ ਚਾਹੁੰਦੇ ਹਾਂ। ਭਗਵੰਤ ਮਾਨ ਜੀ ਨੂੰ ਇਹੀ ਬੇਨਤੀ ਕਰਦੇ ਹਾਂ, ਡਾਕਟਰ ਆਪਣੇ ਮਨਮਿੰਦਰ ਸਿੰਘ ਗਿਆਸਪੁਰਾ ਜੀ ਨੂੰ ਵੀ ਇਹੀ ਬੇਨਤੀ ਆ ਕਿ ਇਹਨਾਂ ਦਾ ਸਾਥ ਦਿੱਤਾ ਜਾਵੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਧੰਨਵਾਦ ਜੀ।